ਬੀਤੇ ਦੋ ਦਿਨਾਂ ਤੋਂ ਅਨਾਜ ਮੰਡੀ ਵਿੱਚ ਪ੍ਰਧਾਨ ਦਵਿੰਦਰ ਸਿੰਘ ਵੈਦਵਾਨ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੀਪਕ ਸੂਦ ਵਿੱਚ ਚੱਲ ਰਹੇ ਸਿਆਸੀ ਡਰਾਮੇ ਦਾ ਅੰਤ ਸਮਝੌਤਾ ਹੋਣ ਨਾਲ ਹੋ ਗਿਆ। ਮੰਡੀ ਵਿੱਚ ਵਿਧਾਇਕਾ ਨੀਨਾ ਮਿੱਤਲ ਅਤੇ ਐਸਡੀਐਮ ਅਵਿਕੇਸ਼ ਗੁਪਤਾ ਨੇ ਦੋਵਾਂ ਧਿਰਾਂ ਵਿੱਚ ਹੋਏ ਮਨਮੁਟਾਵ ਨੂੰ ਦੂਰ ਕਰਨ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਅੱਜ ਸਵੇਰ ਤੋਂ ਆੜ੍ਹਤੀ ਪ੍ਰਧਾਨ ਦਵਿੰਦਰ ਸਿੰਘ ਬੈਦਵਾਨ ਦੀ ਅਗਵਾਈ ਵਿੱਚ ਮਾਰਕੀਟ ਕਮੇਟੀ ਦੇ ਦਫ਼ਤਰ ਮੂਹਰੇ ਰੋਸ ਪ੍ਰਦਰਸ਼ਨ ਕਰਦੇ ਰਹੇ, ਪਰ ਬਾਅਦ ਦੁਪਹਿਰ ਦੋਵਾਂ ਧਿਰਾਂ ਵਿੱਚ ਸਮਝੌਤਾ ਹੋ ਗਿਆ ਤੇ ਤਿੰਨ ਆੜ੍ਹਤੀਆਂ ਦੇ ਮੁਅੱਤਲ ਕੀਤੇ ਗਏ ਲਾਇਸੈਂਸ ਬਹਾਲ ਕਰਨ ਦਾ ਭਰੋਸਾ ਦਿੱਤਾ ਗਿਆ।
ਦੇਖੋ, ਕੱਲ ਦਾ ਮੇਰੇ ਕੋਲ ਖਬਰਾਂ ਆ ਰਹੀਆਂ ਸੀਗੀਆਂ ਕਿ ਮੰਡੀ ਦੇ ਜਿਹੜੇ ਵਪਾਰੀ ਨੇ, ਮੈਂ ਉਹਨਾਂ ਨੂੰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਕੁਝ ਅਪਸ਼ਬਦ ਬੋਲੇ, ਉਸ ਕਰਕੇ ਇਹ ਜਿਹੜੀ ਕੱਲ ਸਾਰਾ ਭੜਕਿਆ ਮਾਮਲਾ, ਉਹ ਉਸ ਤੋਂ ਬਾਅਦ ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ, ਸਸਪੈਂਡ ਕੀਤੇ ਗਏ। ਤਾਂ ਮੈਂ ਇਹੀ ਕਹੂੰਗੀ ਕਿ ਜੇ ਕੋਈ ਗੱਲ ਹੈ, ਜੇ ਕੋਈ ਕਿਸੇ 'ਚ ਕਮੀ ਪਾਈ ਜਾਂਦੀ ਹੈ, ਉਹਦੀ ਇਨਕੁਆਇਰੀ ਕੀਤੀ ਜਾਂਦੀ ਹੈ। ਇਹ ਨਹੀਂ ਹੁੰਦਾ ਵੀ ਸਿੱਧਾ ਹੀ ਤੁਗਲਕੀ ਤੁਗਲਕੀ ਫਰਮਾਨ 'ਚ ਸਜਾਇਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਵਪਾਰੀ ਸਾਡੇ ਮਾਨਯੋਗ ਨੇ, ਰਿਸਪੈਕਟਡ ਨੇ। ਦੇਖੋ, ਜੇ ਵਪਾਰ ਚੱਲਦਾ ਤਾਂ ਹੀ ਹਲਕੇ ਤਰੱਕੀਆਂ ਕਰਦੇ ਨੇ, ਤੇ ਪਰ ਇੱਕਦਮ ਵਪਾਰੀਆਂ ਨੂੰ ਚੋਰ ਕਹਿਣਾ, ਜਾਂ ਤਾਂ ਮੈਂ ਕਹਿੰਦੀ ਹਾਂ ਸਾਬਿਤ ਕਰੋ, ਕੋਈ ਚੋਰ ਹੈ ਉਹਨੂੰ ਸਾਬਿਤ ਕਰੋ, ਉਹਨੂੰ ਮਿਲ ਕੇ ਸਜ਼ਾ ਦੇਵਾਂਗੇ। ਜੇ ਵਪਾਰੀ ਚੋਰ ਹੈ ਤਾਂ ਪਹਿਲਾਂ ਜਿਹੜੇ ਆਫੀਸਰ ਸੀਗੇ ਸੁੱਤੇ ਪਏ ਸੀ ਜਾਂ ਉਹਨਾਂ ਦੇ ਹਿੱਸੇ ਪੱਤੀਆਂ ਸੀਗੇ, ਇਸ ਕਰਕੇ ਉਹਨਾਂ ਤੇ ਕੋਈ ਕਾਰਵਾਈਆਂ ਨਹੀਂ ਕੀਤੀਆਂ ਗਈਆਂ। ਪਰ ਜਿਹੜਾ ਕੱਲ ਹੋਇਆ ਉਹ ਬਹੁਤ ਨਿੰਦਨਯੋਗ ਹੈ, ਜਿਹੜੇ ਇਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਨੇ ਤੇ ਵਪਾਰੀਆਂ ਨੂੰ ਚੋਰ ਕਿਹਾ ਗਿਆ, ਉਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ।
ਉਹਨਾਂ ਵੱਲੋਂ ਤਾਂ ਕਿਹਾ ਸੀ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਸਪਸ਼ਟੀਕਰਨ ਦੇਣ ਵਾਸਤੇ ਚੌਵੀ ਘੰਟੇ ਦਾ, ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਦਾ।
ਇਹੋ ਜਿਹੀ ਕੀ ਇਹਨਾਂ ਨੇ ਗੁਨਾਹ ਕਰਤਾ? ਇਹਨਾਂ ਨੇ ਕੋਈ ਮਰਡਰ ਕਰਤੇ ਜਿਹੜੇ ਚੌਵੀ ਘੰਟੇ ਦਿੱਤੇ ਗਏ ਔਰ ਛੁੱਟੀ ਵਾਲੇ ਦਿਨ ਹੀ ਚੱਕ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ? ਇਹ ਜਿਹੜੀਆਂ ਬਦਲੇਖੋਰੀ ਦੀਆਂ ਭਾਵਨਾ ਹੈ ਜਾਂ ਗਲਤ ਇਹ ਕੀਤਾ ਗਿਆ, ਇਹ ਬਹੁਤ ਨਿੰਦਨੀय ਹੈ। ਸੀਐਮ ਸਾਹਿਬ ਦੀ ਨਿਗਾਹ 'ਚ ਵੀ ਇਹ ਸਾਰੇ ਕਿਤੇ ਹੈ। ਅਸੀਂ ਵਪਾਰੀਆਂ ਨੂੰ ਜਿਹੜੇ ਧਰਨੇ ਤੇ ਬੈਠੇ, ਇਹਨਾਂ ਦਾ ਧਰਨਾ ਹੁਣ ਐਸਡੀਐਮ ਸਾਹਿਬ ਗਏ ਨੇ, ਜਲਦੀ ਖਤਮ ਕੀਤਾ ਜਾ ਰਿਹਾ। ਪਰ ਮੈਂ ਇੱਕ ਵਪਾਰੀਆਂ ਦੇ ਵੀਰਾਂ ਦੀ ਤਾਰੀਫ ਵੀ ਕਰੂੰਗੀ ਕਿ ਇਹਨਾਂ ਨੇ ਆਪਦਾ ਰੋਸ ਕੀਤਾ, ਪਰ ਮੰਡੀ ਨਹੀਂ ਬੰਦ ਹੋਣ ਦਿੱਤੀ। ਮੰਡੀ ਤੇ ਪੱਖਾ ਚੱਲ ਰਿਹਾ, ਲੇਬਰ ਲੱਗੀ ਹੋਈ ਹੈ, ਕਿਸਾਨ ਵੀਰ ਆਪਦੀ ਕਣਕ ਲਿਆ ਰਹੇ ਨੇ। ਇਹਨਾਂ ਨੇ ਆਪਦਾ ਰੋਸ ਕੀਤਾ ਪਰ ਮੰਡੀ ਦਾ ਨੁਕਸਾਨ ਨਹੀਂ ਹੋਣ ਦਿੱਤਾ।
ਬਟ ਕੱਲ ਤਾਂ ਇਹਨਾਂ ਨੇ ਇਹ ਕਿਹਾ ਸੀਗਾ ਜੀ ਪ੍ਰਧਾਨ ਸਾਹਿਬ ਵੱਲੋਂ ਵੀ ਅੱਜ ਮੰਡੀ ਰਾਜਪੁਰਾ ਬੰਦ ਹੋਊਗੀ, ਜੇ ਮਸਲੇ ਹੱਲ ਨਾ ਨਿਕਲਿਆ ਫਿਰ ਕੱਲ ਨੂੰ ਸਾਰੇ ਜ਼ਿਲ੍ਹਾ ਬੰਦ ਹੋਊਗਾ ਜੀ। ਉਹ ਤੇ ਫਿਰ ਖਰਾ ਨਹੀਂ ਉਤਰੇ ਜੀ?
ਨਹੀਂ, ਦੇਖੋ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਕੀ ਨਾ ਕਿਹਾ। ਮੈਂ ਆਪਣੀ ਰਾਜਪੁਰਾ ਮੰਡੀ ਦੀ ਗੱਲ ਕਰ ਰਹੀ ਹਾਂ। ਅੱਜ ਉਹਨਾਂ ਨੇ ਮੰਡੀ ਨਹੀਂ ਬੰਦ ਕੀਤੀ। ਉਹਨਾਂ ਨੇ ਸਰਕਾਰ ਦਾ, ਮੰਡੀ ਦਾ, ਰਾਜਪੁਰੇ ਦਾ, ਸਾਰਿਆਂ ਦਾ ਧਿਆਨ ਇਸ ਗੱਲੋਂ ਰੱਖਿਆ ਕਿ ਕਿ ਸਾਡੇ ਕਿਸਾਨ ਵੀਰ ਜਿਹੜੇ ਫਸਲ ਲੈ ਕੇ ਆਏ ਆ ਉਹਨਾਂ ਦਾ ਨੁਕਸਾਨ ਨਾ ਹੋਵੇ। ਪਰ ਹਾਂ, ਉਹਨਾਂ ਨੇ ਆਪਦਾ ਰੋਸ਼ ਵੀ ਸਾਰੇ ਵਪਾਰੀਆਂ ਨੇ ਪੂਰਾ ਪ੍ਰਗਟ ਕੀਤਾ ਤੇ ਉਹ ਰੋਸ਼ ਦਾ ਜਿਹੜਾ ਹੈਗਾ ਹੱਲ ਹੁਣ ਜਲਦੀ ਨਿਕਲ ਆਊਗਾ। ਐਸਡੀਐਮ ਸਾਹਿਬ ਗਏ ਨੇ ਔਰ ਜਲਦੀ ਇਸ ਦਾ ਹੱਲ ਕੱਢ ਕੇ ਲਿਆਉਣਗੇ।
ਕੀ ਹੁਣ ਮਤਲਬ ਐਂਡ 'ਚ ਹੁਣ ਕੀ ਕੀ ਸੱਟੇ ਤੇ ਪਹੁੰਚੀ
ਹਾਲੇ ਐਸਡੀਐਮ ਸਾਹਿਬ ਗਏ ਨੇ, ਮੈਂ ਇਹੀ ਇਹੀ ਕਹੂੰਗੀ ਕਿ ਇਹਨਾਂ ਦੇ ਲਾਇਸੈਂਸ ਬਹਾਲ ਹੋਣਗੇ, ਆਪਦਾ ਕੰਮ ਕਰਨਗੇ। ਹਾਂ, ਜੇ ਕੋਈ ਕਸੂਰਵਾਰ ਹੈ ਉਹਦੇ ਕਾਰਵਾਈ ਹੋਣਗੇ। ਦੇਖੋ, ਆਉਣ ਵਾਲੇ ਸਮੇਂ ਤਾਂ ਆਪਾਂ ਨੂੰ ਘੰਟੇ ਦਾ ਨਹੀਂ ਪਤਾ ਕੀ ਹੋਣਾ, ਆਉਣ ਵਾਲੇ ਸਮੇਂ ਦਾ ਮੈਂ ਕੀ ਦੱਸ ਸਕਦੀ ਹਾਂ। ਇਸ ਕਰਕੇ ਆਪਾਂ ਅੱਜ ਦਾ ਜਿਹੜਾ ਇਸ਼ੂ ਹੈ, ਇਹ ਪਹਿਲਾਂ ਇਹਨੂੰ ਸੋਲਵ ਕਰਕੇ ਆਪਦੀ ਮੰਡੀ 'ਚ ਖੁਸ਼ਹਾਲੀ ਲੈ ਕੇ ਆਈਏ।
ਆਪਸ 'ਚ ਜਿਹੜਾ ਕੋਈ ਇਸ਼ੂ ਥੋੜਾ ਬਹੁਤਾ ਆਇਆ ਸੀਗਾ, ਉਹ ਯੂਜ਼ਲੀ ਕਈ ਵਾਰੀ ਆ ਜਾਂਦਾ ਹੁੰਦਾ। ਜਦੋਂ ਐਡਾ ਵੱਡਾ ਕੰਮ ਆਪਾਂ ਕਰਦੇ ਹਾਂ ਤਾਂ ਆਪਸ ਦੇ ਵਿੱਚ ਕਈ ਵਾਰੀ ਕੁਝ ਮਤਭੇਦ ਆ ਜਾਂਦੇ ਆ, ਉਹ ਸਾਰੇ ਰਿਜ਼ੋਲਵ ਹੋ ਗਏ ਆ ਤੇ ਸ- ਅ, ਕੋਈ ਵੀ ਹੁਣ ਦਿੱਕਤ ਨਹੀਂ ਹੈਗੀ ਹੈ। ਹੁਣ ਮੰਡੀ ਬੜੀ ਆਰਾਮ ਨਾਲ ਤੇ ਬੜੀ ਵਧੀਆ ਤਰੀਕੇ ਨਾਲ ਚੱਲੇਗੀ। Thank you.
ਕੀ ਨਿਬੇੜਾ ਹੋਇਆ ਜੀ ਹੁਣ?
ਜਿਹੜੇ ਵੀ ਮਤਭੇਦ ਸੀ, ਉਹ ਸਾਰੇ ਰਿਜ਼ੋਲਵ ਹੋ ਗਏ।
ਸਰ, ਜਿਹੜੀ ਮੈਂ ਐਪਲੀਕੇਸ਼ਨ ਦਿੱਤੀ ਸੀਗੀ, ਉਹ ਇਹਨਾਂ ਦੀ ਮੰਗ ਸੀ।
ਮੈਂ ਉਹੀ ਕਹਿ ਰਿਹਾ ਨਾ, ਜਿਹੜੇ ਵੀ ਮਤਭੇਦ ਸੀਗੇ ਉਹ ਸਾਰੇ ਰਿਜ਼ੋਲਵ ਹੋ ਗਏ ਆ। ਹੁਣ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਪੈਂਡਿੰਗ ਨਹੀਂ ਹੈਗਾ ਤੇ ਅ, ਹੁਣ ਮੰਡੀ ਆਪਾਂ ਆਪਾਂ ਮੰਡੀ 'ਚ ਚੱਲਦੇ ਆ, ਨਾਲੇ ਹੁਣ ਆਪਾਂ ਜੇ ਕੋਈ ਬੋਲੀ ਬੁੱਲੀ ਹੈਗੀ ਉਹ ਵੀ ਦੇਖ ਲਈਏ। ਠੀਕ।
ਅ, ਪਿਛਲੇ ਦਿਨੀ ਜੋ ਵੇਦਵਾਨ ਜੀ, ਆਪਣਾ ਦਵਿੰਦਰ ਜੀ, ਦਵਿੰਦਰ ਵੇਦਵਾਨ ਜੀ ਵੱਲੋਂ ਜੋ ਕੁਝ ਮਿਸਅੰਡਰਸਟੈਂਡਿੰਗ ਹੋਈ ਸੀਗੀ, ਉਹ ਅੱਜ ਬੈਠ ਕੇ ਆਪਸ 'ਚ ਸੋਲਵ ਹੋ ਗਈ ਹੈ। ਤੇ ਮੈਂ ਤਾਂ ਹੁਣ ਇਹੀ ਚਾਹਾਂਗਾ ਕਿ ਜਿਹੜੀ ਮੰਡੀ ਹੈਗੀ ਬੜੀ ਸਮੂਥ ਚੱਲੇ। ਜੇ ਦਵਿੰਦਰ ਜੀ ਨੂੰ ਕਿਤੋਂ ਮੇਰੀ ਲੋੜ ਹੋਵੇ ਤੇ ਮੈਂ ਇਹਨਾਂ ਨਾਲ ਖੜਾ। ਕਲੀਅਰ ਜੀ ਗੱਲ, ਮੇਰੀ ਡਿਊਟੀ ਬਣਦੀ ਹੈ ਉਰੇ ਦਾ ਇੰਚਾਰਜ ਹੋਣ ਦੇ ਨਾਤੇ। ਤੇ ਬਾਕੀ
ਜਿਹੜੇ ਕੋਈ ਮਨਮੁਟਾਵ ਸੀ ਦੂਰ ਹੋ ਗਏ?
ਸਾਰੇ ਖਤਮ ਕਰਤੇ ਜੀ। ਉਹ ਜਿਹੜੇ ਕੀਤੇ ਹੈਗੇ ਆ ਜੀ, ਉਹ ਸ਼ਾਮ ਤੱਕ ਅਸੀਂ ਇਹਨਾਂ ਨੂੰ ਬਹਾਲ ਕਰ ਦਿਆਂਗੇ।
ਦੇਖੋ, ਇਹ ਕੜੀ ਦਰ ਕੜੀ ਜੁੜੀ ਵੀ ਹੁੰਦੀ ਹੈ ਅੱਗੇ। ਅਸੀਂ ਰਲ ਮਿਲ ਕੇ ਆਪਣੀ ਮੰਡੀ ਚਲਾਵਾਂਗੇ, ਜ਼ਿਮੀਂਦਾਰ ਨੂੰ ਵਿਹਲਾ ਕਰਕੇ ਘਰ ਭੇਜਾਂਗੇ। ਕੋਈ ਗੁੱਸਾ ਗਿੱਲਾ ਨਹੀਂ ਹੈ, ਸਾਰੇ ਸਾਡੇ ਭਾਈ ਆ, ਅਸੀਂ ਕਾਰੋਬਾਰ ਕਰਨਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।